ਦੇਰ ਰਾਤ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਆਤੰਕਵਾਦੀ ਟਿਕਾਣਿਆਂ ਦੇ ਉੱਤੇ ਹਮਲਾ ਕੀਤਾ ਗਿਆ। ਸਰਹੱਦੀ ਪਿੰਡ ਨੌਸ਼ਹਿਰਾ ਢਾਲਾ ਵਿਖੇ ਮੌਜੂਦ ਹਾਂ, ਤਾਂ ਤਸਵੀਰ ਤੁਹਾਡੇ ਨਾਲ ਜ਼ੀਰੋ ਲਾਈਨ ਤੋਂ ਹੀ ਕਹਿ ਸਕਦੇ ਸਾਂਝੀ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਮਾਹੌਲ ਜਿਹੜਾ ਇਸ ਵੇਲੇ ਇਸ ਪਿੰਡ ਦਾ ਬਿਲਕੁਲ ਸ਼ਾਂਤ ਹੈ ਤੇ ਸੋਸ਼ਲ ਮੀਡੀਆ ਦੀਆਂ ਕੁਝ ਅਫਵਾਹਾਂ ਦੇ ਵਿੱਚ ਆਉਣ ਦੀ ਲੋੜ ਵੀ ਨਹੀਂ ਹੈ, ਜਿੱਥੇ ਬਹੁਤ ਸਾਰੇ ਲੋਕ ਰਾਸ਼ਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ, ਤੇਲ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹਨਾਂ ਸਾਰੀਆਂ ਗੱਲਾਂ ਤੇ ਵੀ ਆਪਾਂ ਸਰਹੱਦੀ ਲੋਕਾਂ ਦੇ ਨਾਲ ਗੱਲਬਾਤ ਕਰਕੇ ਜਾਣਾਂਗੇ, ਕਿਉਂਕਿ ਜਿਨ੍ਹਾਂ ਨੇ ਪੈਂਹਠ ਤੇ ਇਕਹੱਤਰ ਦੀ ਜੰਗ ਆਪਣੀਆਂ ਅੱਖਾਂ ਨਾਲ ਵੇਖੀ ਹੈ ਤੇ ਹੰਢਾਈ ਹੈ। ਤਾਂ ਜੰਗ ਦੇ ਹਾਲਾਤ ਜਿਹੜੇ ਨੇ ਉਹ ਸਿਰਫ ਕਸ਼ਮੀਰ ਦੇ ਵਿੱਚ ਨੇ, ਜਿੱਥੇ ਕਿ ਪਹਿਲਗਾਮ ਦੇ ਵਿੱਚ ਪਹਿਲਾਂ ਪਾਕਿਸਤਾਨ ਵਾਲੇ ਪਾਸਿਓਂ ਜਿਹੜਾ ਆਤੰਕਵਾਦੀਆਂ ਦੇ ਵੱਲੋਂ ਨਿਹੱਥੇ ਲੋਕਾਂ ਤੇ ਹਮਲਾ ਕੀਤਾ ਗਿਆ ਸੀ। ਤਾਂ ਮੈਂ ਇਸ ਵੇਲੇ ਨੌਸ਼ਹਿਰਾ ਢਾਲਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਕਿ ਉਹ ਤਸਵੀਰ ਜਿਹੜੀ ਹੈ ਉਹ ਵਿਖਾ ਦਿੱਤੀ ਜਾਵੇ ਕਿ ਮੇਰੇ ਬਿਲਕੁਲ ਬੈਕ ਸਾਈਡ ਤੇ ਤੁਸੀਂ ਵੇਖ ਸਕਦੇ ਹੋ ਕਿ ਤਾਰ ਲੱਗੀ ਹੋਈ ਹੈ। ਤਾਂ ਬਿਲਕੁਲ ਮਾਹੌਲ ਜਿਹੜਾ ਉਹ ਇੱਥੇ ਕਹਿ ਸਕਦੇ ਹਾਂ ਕਿ ਹਾਲੇ ਤੱਕ ਸ਼ਾਂਤੀਪੂਰਵਕ ਹੈ ਤੇ ਕਿਸੇ ਕਿਸਮ ਦੀ ਇੱਥੇ ਪਿੰਡ ਵਾਲਿਆਂ ਨੂੰ ਉੱਠਣ ਦੇ ਵਾਸਤੇ ਵੀ ਹਾਲੇ ਨਹੀਂ ਕਿਹਾ ਗਿਆ। ਅਤੇ ਕੁਝ ਇੱਥੇ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਦੱਸ ਦਈਏ ਕਿ ਸਰਹੱਦੀ ਏਰੀਏ ਦਾ ਮਾਹੌਲ ਜਿਹੜਾ ਉਹ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੀਆਂ ਅਫਵਾਹਾਂ ਵੀ ਜਿਹੜੀਆਂ ਨੇ ਉਹ ਜ਼ਿਆਦਾ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰ ਰਹੀਆਂ ਨੇ। ਸਾਡੇ ਨਾਲ ਇੱਥੋਂ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਜੀ?
ਨੌਸ਼ਹਿਰਾ ਢਾਲਾ, ਸਵਰਨ ਸਿੰਘ।
ਅੱਛਾ ਜੀ। ਬਾਬਾ ਜੀ, ਮਿਹਨਤ ਦੇ ਨਾਲ ਘਰ ਬਣਾਏ ਹੁੰਦੇ ਆ, ਘਰ ਛੱਡਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ।
ਹਾਂ, ਨਹੀਂ ਨਹੀਂ,
ਕਿੰਨੀਆਂ ਜੰਗਾਂ ਹੁਣ ਤੱਕ ਤੁਸੀਂ ਦੇਖੀਆਂ ਨੇ?
ਦੋ ਜੰਗਾਂ ਆਖੀਆਂ, ਸੰਨ ਪੈਂਹਠ ਦੀ ਤੇ ਇਕਹੱਤਰ ਦੀ।
ਜੀ।
ਹੂੰ।
ਕਿਵੇਂ ਦਾ ਮਾਹੌਲ ਸੀ ਉਸ ਵੇਲੇ?
ਮਾਹੌਲ ਉਦੋਂ ਤੇ ਮਾੜਾ ਹੀ, ਉਦੋਂ ਅਸੀਂ ਨਿੱਕੇ ਛੋਟੇ ਹਾਂ ਤੇ ਆਹ ਪਿੰਡ ਹੀ ਮੱਲ ਲਿਆ ਆਪਾਂ ਤੇ ਪੜ੍ਹਾਉਣਾ।
ਜੀ ਜੀ। ਅੱਛਾ ਜੀ।
ਹੂੰ।
ਅੱਛਾ ਜੀ।
ਇੱਥੋਂ ਜਿਹੜੇ ਬੱਚੇ ਬੁੱਚੇ ਵੀ ਇਹਨਾਂ ਉਦੋਂ ਸੁੱਤੇ ਪਿਆ ਹਮਲਾ ਹੋ ਗਿਆ ਤੇ ਲੈ ਆਏ ਸਾਰੇ ਇੱਥੇ, ਨਿਆਣੇ ਨਿਆਣੇ ਆ ਗਏ ਸੀ ਤੇ ਮੁੜ ਕੇ ਮੋੜਨੇ ਪਏ ਸੀ।
ਜੀ ਜੀ। ਜੀ।
ਬੱਸ ਬੁੱਸ ਵੀ ਲੈ ਆਂਦੀ ਆਪਾਂ।
ਜੀ।
ਤੇ ਇਹ ਪਿੰਡ 'ਚ ਬੜਾ ਮੁੜ ਕੇ ਅਖੰਡ ਪਾਠ ਆਪਣਾ ਗੁਰਦੁਆਰਾ ਛੇਵੀਂ ਪਾਤਸ਼ਾਹੀ ਦਾ, ਉੱਥੇ ਅਖੰਡ ਪਾਠ ਵੀ ਕਰਾਇਆ ਤੇ ਇੱਥੇ ਰਹਿਣ ਨਹੀਂ ਕੱਖ ਵੀ ਦਿੱਤਾ।
ਜੀ ਜੀ। ਜੀ। ਅੱਛਾ ਜੀ।
ਆ ਸਭ ਲੈਣ ਦਾ ਲੋਕਾਂ ਮੰਜੇ ਮੁੰਜੇ ਲੁੱਟ ਕੇ, ਜੋ ਮੱਝਾਂ ਕੀ ਡੰਗ ਜੋ ਕੁਝ ਕੇ ਢਹਿ ਚੜਾ ਸਭ ਕੁਝ ਲੈ ਆਂਦਾ ਸੀ।
ਜੀ।
ਹਾਂ,
ਪਾਕਿਸਤਾਨ ਨੇ ਆਪਣਾ ਕਿਹੜਾ ਇਲਾਕਾ ਉਸ ਵੇਲੇ ਮੰਨੇ ਮੱਲਿਆ ਸੀ ਤੇ ਆਪਾਂ ਕਿਹੜਾ ਉਹਨਾਂ ਦਾ ਇਲਾਕਾ ਮੱਲਿਆ ਸੀ, ਇਹ ਜ਼ਰੂਰ ਦੱਸਿਓ।
ਉਹਨਾਂ ਛੀਨੇ ਮੱਲੇ ਇਕਹੱਤਰ 'ਚ,
ਪਾਕਿਸਤਾਨ ਨੇ ਕਿਹੜੇ ਇਲਾਕੇ ਦੇ ਉੱਤੇ ਕਬਜ਼ਾ ਕੀਤਾ ਸੀ?
ਉਹਨਾਂ ਇਕਹੱਤਰ ਨਹੀਂ ਕੀਤਾ ਸੀ, ਛੀਨੇ ਮੱਲੇ ਸੀ, ਆਪਾਂ ਘੁਰਕੀ ਮੱਲੇ।
ਜੀ ਜੀ। ਜੀ।
ਹਾਂ,
ਉਸ ਵੇਲੇ ਨੁਕਸਾਨ ਜਿਹੜਾ ਪੰਜਾਬ ਦਾ, ਪੰਜਾਬੀਆਂ ਦਾ ਕਿੰਨਾ ਕੁ ਨੁਕਸਾਨ ਜਿਹੜਾ ਉਸ ਵੇਲੇ?
ਨੁਕਸਾਨ ਤਾਂ ਬੜਾ ਜ਼ਿਆਦਾ ਹੋਇਆ ਸੀ, ਉਹਨਾਂ ਦਾ ਜ਼ਿਆਦਾ ਹੋਇਆ ਸੀ, ਆਪਣਾ ਘੱਟ ਹੋਇਆ।
ਜੀ। ਕੀ ਲੱਗਦਾ ਜਿਹੜਾ ਹੁਣ ਤੁਸੀਂ ਇਸ ਵੇਲੇ ਸਰਹੱਦ ਤੇ ਬੈਠੇ ਹੋ, ਇੱਥੋਂ ਦਾ ਮਾਹੌਲ ਤੇ ਜਿਹੜਾ ਸ਼ਹਿਰਾਂ ਦੇ ਵਿੱਚ ਅਫਵਾਹ ਵਰਗਾ ਮਾਹੌਲ ਹੈ, ਉਸ ਮਾਹੌਲ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਹੂੰ ਇੱਥੇ ਦੇ ਮਾਹੌਲ ਹਨ ਤਾਂ ਅਜੇ ਕੋਈ ਮਤਲਬ ਸਾਡੇ ਨਹੀਂ ਆਇਆ ਨਾ ਗਿਆ ਨਾ ਨੂੰ ਕਿਸੇ ਨੇ ਆਖਿਆ ਅਸੀਂ ਤੇ ਇੱਥੇ ਬੈਠੇ ਮੈਂ ਇੱਥੋਂ ਸ਼ਾਮਾਂ ਤੱਕ ਰਹਿੰਦੇ, ਤਕਾਲਾਂ ਤੱਕ ਇੱਥੇ ਬੈਠੇ, ਸਾਨੂੰ ਨੀ ਕੋਈ ਆਂਦਾ ਵੀ ਜਾਓ ਚਾਹੇ ਨਾ ਜਾਓ।
ਜੀ। ਜੀ ਜੀ।
ਅਜੇ ਕੋਈ ਫੌਜ ਨਹੀਂ ਸਾਡੇ ਆਈ, ਕੋਈ ਨਾ ਬੀ ਐਸ ਐਫ ਨੂੰ ਕੋਈ ਆਂਦੀ ਵੀ ਜਾਓ ਨਾ ਆਓ, ਸਾਨੂੰ ਸਾਨੂੰ ਨਹੀਂ ਆਂਦਾ ਕੁਛ ਬਸ।
ਜੀ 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 ਜੀ। ਇਹ ਸਰਹੱਦ ਦੇ ਬਿਲਕੁਲ ਨੇੜੇ ਜਿਹੜਾ ਗੁਰੂ ਘਰ ਹੈ, ਉਹਦੇ ਇਤਿਹਾਸ ਬਾਰੇ ਵੀ ਥੋੜਾ ਜ਼ਰੂਰ ਦੱਸਿਓ ਬਾਬਾ ਜੀ ਦਾ।
ਠੀਕ ਹੈ ਜੀ।
ਇਹ ਕਿਹੜਾ ਕਿੰਨਾ ਦਾ ਗੁਰਦੁਆਰਾ ਹੈ?
ਇਹ ਬਾਬੇ ਜੱਲਣ ਸਾਹਿਬ ਦਾ, ਬਾਬੇ ਜੱਲਣ ਸਾਹਿਬ ਦਾ ਆ ਜੱਟ ਹੋਇਆ ਤੇ ਇੱਥੇ ਦੇ ਇਕਹੱਤਰ ਦੇ ਬੰਬ ਬੜੇ ਵੱਜੇ ਸੀ ਤੇ ਕੋਈ ਨਹੀਂ ਸਾਡੇ ਚੱਲਿਆ ਨਹੀਂ ਬੰਬ ਇਸ ਪਿੰਡ 'ਚ ਕੋਈ।
ਅਤੇ ਹਾਂਜੀ, ਅੱਛਾ ਜੀ, ਬਾਬਾ ਜੱਲਣ ਸਾਹਿਬ ਜੀ। ਅੱਛਾ ਜੀ।
ਉਸ ਤਰ੍ਹਾਂ ਪਏ ਰਹੇ ਸਾਰੇ ਪਿੰਡ 'ਚ ਵੀ ਵੱਜੇ ਸੀ ਤੇ ਪਿੰਡ 'ਚ ਵੀ ਉਸ ਤਰ੍ਹਾਂ ਪਿਆ ਰਿਹਾ।
ਜੀ ਜੀ
ਇੱਥੇ ਬੰਨੇ ਬੰਨੇ ਘੇਰੇ ਘੇਰੇ ਵੱਜੇ ਸੀ, ਇੱਥੇ ਵੀ ਉਸ ਤਰ੍ਹਾਂ ਹੀ ਪਏ ਰਹੇ, ਕੋਈ ਬੰਬ ਨਹੀਂ ਕਿਤੇ ਚੱਲਣ ਤੁਹਾਡੇ ਮਹਾਰਾਜ ਨੇ।
ਜੀ ਜੀ। ਸਰਹੱਦਾਂ ਨਾਲ ਲੱਗਦੇ ਪਿੰਡਾਂ ਦੇ ਲੋਕ ਜੰਗ ਕਦੀ ਨਹੀਂ ਚਾਹੁੰਦੇ, ਕੀ ਤੁਸੀਂ ਚਾਹੁੰਦੇ ਹੋ ਕਿ ਜੰਗ ਲੱਗਣੀ ਚਾਹੀਦੀ ਹੈ?
ਹਾਂ, ਨਹੀਂ ਅਸੀਂ ਨਹੀਂ ਨਹੀਂ ਅਸੀਂ ਵੀਰੇ ਅਸੀਂ ਨਹੀਂ ਜੰਗ ਚਾਹੁੰਦੇ।
ਜੀ
ਅਸੀਂ ਅਸੀਂ ਜੋਗੇ ਵੇ ਜੰਗ ਨਹੀਂ ਚਾਹੁੰਦੇ। ਇੱਥੇ ਜੰਗ ਲੱਗ ਗਿਆ ਤੇ ਇੱਥੇ ਬੁਰੀ ਮੰਦੀ ਹਾਲਤ ਹੋ ਜਾਣੀ ਜੋ ਇੱਥੇ ਰਹਿਣਾ ਕੋਈ ਕੋਈ ਜੰਗ ਬੜਾ ਭੈੜਾ ਲੱਗ ਜਾਣਾ ਇੱਥੇ ਜੇ ਲੱਗਾ ਤੇ।
ਜੀ ਜੀ।
ਹਾਂ, ਜਿਹਨੇ ਤਿਆਰ ਆ।
ਬਿਲਕੁਲ, ਤਾਂ ਬਿਲਕੁਲ ਸਰਹੱਦੀ ਏਰੀਏ ਦੇ ਲੋਕਾਂ ਦਾ ਉਹੀ ਜਿਹੜਾ ਕਹਿਣਾ ਹੈ।
ਹੂੰ।
ਇੱਕ ਹੋਰ ਬਜ਼ੁਰਗ ਸਾਡੇ ਨਾਲ। ਬਜ਼ੁਰਗੋ, ਤੁਹਾਡਾ ਕੀ ਨਾਮ ਹੈ ਜੀ?
ਧੀਰ ਸਿੰਘ ਜੀ।
ਕਿੰਨੀ ਉਮਰ ਹੋ ਗਈ ਹੈ ਜੀ?
ਉਮਰ ਹੁਣ ਮੈਂ ਕਿਹੜਾ ਪੜ੍ਹਿਆ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ। ਹਾਂਜੀ।
ਤਾਂ ਤੁਹਾਡੀ ਸੰਭਾਲ ਦੇ ਵਿੱਚ ਇੱਥੇ ਕਿੰਨੀ ਵਾਰ ਮਾਹੌਲ ਜਿਹੜਾ ਵਾ ਉਹ ਤਣਾਅਪੂਰਨ ਹੋਇਆ ਇੱਥੇ?
ਹਾਂਜੀ, ਦੋ ਉਹਨਾਂ ਦੋ ਜੰਗਾਂ ਲੱਗੀਆਂ ਜੀ।
ਅੱਛਾ ਜੀ, ਦੋ ਜੰਗਾਂ ਲੱਗੀਆਂ।
ਹਾਂਜੀ, ਇਕਹੱਤਰ ਤੇ ਪੈਂਹਠ।
ਅੱਛਾ ਜੀ।
ਹਾਂਜੀ।
ਤਾਂ ਤੁਸੀਂ ਤਾਂ ਬੱਚਿਆਂ ਨੂੰ ਵੀ ਦੱਸੋਗੇ ਕਿ ਅਜਿਹਾ ਮਾਹੌਲ ਤਾਂ ਕਦੀ ਬਣਨਾ ਨਹੀਂ ਚਾਹੀਦਾ ਜਿਹੜਾ ਤੁਸੀਂ ਵੇਖਿਆ।
ਹਾਂਜੀ ਹਾਂਜੀ। ਅਸੀਂ ਤਾਂ ਹੱਥ ਜੋੜਦੇ ਨਾਲ ਲੱਗੇ ਜੀ, ਆਹ ਵੇਖੋ।
ਅੱਛਾ ਜੀ।
ਹਾਂਜੀ, ਕੋਈ ਫਾਇਦਾ ਥੋੜ੍ਹਾ ਨਿਕਲਣਾ ਜੰਗ 'ਚ, ਭੁੱਖੇ ਮਰਨਾ ਮੁੜ ਕੇ।
ਜੀ ਜੀ ਜੀ। ਜੀ
ਹੁਣ ਤਾਂ ਚੱਲ ਆਪਣੇ ਇੱਥੇ ਮਾੜਾ ਜਿਹਾ ਕੰਮ ਕਰਨ ਦੇ ਤੇ ਖਾਣ ਦੇ ਆ, ਬਗਾਨੇ ਘਰ ਕਿੱਥੋਂ ਗੁਜ਼ਾਰਾ ਹੋਊਗਾ?
ਜੀ ਜੀ। ਜੀ।
ਹਾਂਜੀ।
ਕਿੰਨੀ ਮਿਹਨਤ ਕਰਕੇ ਇੱਥੇ ਜਿਹੜਾ ਆਪਣੇ ਘਰ ਬਣਾਏ ਨੇ, ਕਿੰਨੀ ਮਿਹਨਤ ਕਰਕੇ ਕਿੰਨੀ ਜ਼ਮੀਨ ਬਣਾਈ, ਇਹ ਵੀ ਜ਼ਰੂਰ ਦੱਸਿਓ ਜੀ।
ਹਾਂਜੀ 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 ਹਾਂਜੀ, ਜ਼ਮੀਨ ਆਪਣੀ ਤੇ ਇਹਨਾਂ ਦੀ ਹੈਗੀ ਆ।
ਅੱਛਾ ਜੀ।
ਹਾਂਜੀ, ਤੇ ਬਾਪਾਂ ਦੇ ਘਰ ਬਣਾਇਆ ਤੇ ਮਾੜਾ ਚੰਗਾ, ਤੇ ਕਿਸੇ ਦੇ ਘਰ ਗੁਜ਼ਾਰਾ ਹੋਣਾ ਨਹੀਂਗਾ।
ਅੱਛਾ ਜੀ। ਜੀ। ਬਿਲਕੁਲ ਜੀ, ਬਿਲਕੁਲ।
ਆਪਣਾ ਤੇ ਜੇ ਆ- ਚਲੇ ਕਿਤੇ ਇਹ ਢਹਿ ਜਾਣਾ।
ਜੀ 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 ਜੀ।
ਤੇ ਜਿੰਨਾ ਅਸੀਂ ਤਾਂ ਆਪਣੇ ਸ਼ਾਂਤੀ ਨਾਲ ਬੈਠੇ ਜਿੱਥੇ ਕੋਈ ਸਾਨੂੰ ਕੋਈ ਕੋਈ ਮਾਹੌਲ ਨਹੀਂ ਪੰਜਾਬ ਦਾ।
ਜੀ। ਉਸ ਟਾਈਮ ਤੇ ਬਜ਼ੁਰਗੋ ਘਰ ਛੱਡਣਾ ਪਿਆ ਸੀ।
ਹਾਂਜੀ, ਉਦੋਂ ਛੱਡ ਕੇ ਗਏ ਸੀ।
ਅੱਛਾ ਜੀ।
ਹਾਂਜੀ।
ਤਾਂ ਜਦੋਂ ਆਪਣਾ ਘਰ ਛੱਡ ਕੇ ਕਿਤੇ ਰਹਿਣਾ ਪੈਂਦਾ, ਫਿਰ ਉੱਥੇ ਤਾਂ ਬਹੁਤ ਤੰਗੀ ਪੇਸ਼ੀ ਬਹੁਤ ਆਉਂਦੀ ਹੈ ਜੀ।
ਬਹੁਤ ਜਿਹੜੀ ਨਾਲੇ ਅਗਲਿਆਂ ਨੂੰ ਵੀ ਪਰੇਸ਼ਾਨੀ ਬੜੀ, ਉਹਨਾਂ ਦੇ ਆਪਣਾ ਹੀ ਝੜਦਾ, ਮੁੜ ਕੇ ਦੂਜੇ ਨੂੰ ਕੌਣ ਸਾਂਭਦਾ ਜੀ?
ਜੀ। ਬਿਲਕੁਲ।
ਹਾਂਜੀ। ਅਸੀਂ ਤਾਂ ਹੱਥ ਜੋੜਦੇ ਹਾਂ, ਮਹਾਰਾਜ ਗੜੀ ਨਾ ਹੀ ਲੱਗੇ।
ਜੀ ਜੀ ਜੀ।
ਇੱਥੇ ਆਪਣੇ ਘਰ ਬੈਠੇ ਕਿੱਥੇ ਗੁਜ਼ਾਰਾ ਹੋਣਾ ਜੀ?
ਜੀ ਜੀ ਜੀ।
ਹਾਂਜੀ।
ਦੋਹਾਂ ਦੇਸ਼ਾਂ ਵਿਚਾਲੇ ਵਧਿਆ ਤਣਾਅ ਜਿਹੜਾ ਹੈ ਉਹ ਕਿਤੇ ਨਾ ਕਿਤੇ ਜਿਹੜਾ ਪਹਿਲਾਂ ਪਹਿਲਗਾਮ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਹਮਲਾ ਹੁੰਦਾ ਹੈ ਤਾਂ ਭਾਰਤ ਦੇ ਵੱਲੋਂ ਇੱਕ ਜਵਾਬੀ ਕਾਰਵਾਈ ਕੀਤੀ ਜਾਂਦੀ।
ਇਹ ਵਕਤ ਕੋਈ ਨਹੀਂ ਹੈ, ਕਿੱਦਾਂ ਪਹਿਲੋਂ ਦਾ ਹੀ ਉਦਾਂ ਹੀ ਇਹ ਵਕਤ ਚੱਲ ਰਿਹਾ ਹੈ।
ਅੱਛਾ ਜੀ।
ਹਾਂਜੀ, ਕਿੱਦਾਂ ਹੀ ਵਾਤਾਵਰਨ ਪਹਿਲੋਂ ਚੱਲ ਰਿਹਾ ਸੀ ਵੀ ਕਿੱਦਾਂ ਕੰਮਕਾਰ ਪਹਿਲੋਂ ਚੱਲ ਰਿਹਾ, ਉਦਾਂ ਹੀ ਕੰਮਕਾਰ ਚੱਲ ਰਿਹਾ।
ਤੁਸੀਂ ਜੀ ਜੀ
ਕੋਈ ਨਹੀਂ ਆ ਵੀ ਇਸ ਲੜਾਈ ਦਾ ਕੋਈ ਨਹੀਂ ਵੀ ਇਸ ਵਕਤ ਵੀ ਵੀ ਹੁਣੇ ਲੜਾਈ ਲੱਗ ਜਾਣੀ ਹੈ ਵੀ ਉੱਠ ਜਾਓ। ਕੋਈ ਸਾਡੇ ਕੋਈ ਪਿੰਡਾਂ ਦੇ ਕੋਈ ਇਹ ਨੂੰ ਵੀ ਨਹੀਂ ਚਿੱਤ ਖਿਆਲ ਵੀ ਨਹੀਂ ਆ ਵੀ ਲੜਾਈ ਦਾ ਮਾਹੌਲ ਆ।
ਜੀ। ਸ਼ਹਿਰਾਂ ਦੇ ਵਿੱਚ ਕਿਵੇਂ ਵੇਖਣ ਨੂੰ ਮਿਲ ਰਿਹਾ ਜੀ?
ਸ਼ਹਿਰਾਂ ਦੇ ਵਿੱਚ ਵੇਖੋ ਵੀਰ ਜੀ, ਜ਼ਿਆਦਾ ਤੇ ਆ ਮੋਬਾਈਲ ਹੀ ਜ਼ਿਆਦਾ ਖਵਾਈ ਵਾਹ ਡਾਈ ਜਾਂਦੇ ਆ।
ਜੀ ਜੀ ਜੀ।
ਇਹੋ ਹੀ ਜ਼ਿਆਦਾ ਕਰਕੇ ਇੱਕ ਦੂਜਾ ਵੀਡੀਓ ਪਾਈ ਜਾਂਦਾ, ਗੱਲ ਥੋੜੀ ਹੁੰਦੀ ਆ ਤੇ ਵਧਾ ਚੜਾ ਕੇ ਗੱਲ ਬਹੁਤ ਜ਼ਿਆਦੀ ਕਰੀ ਜਾਂਦੇ ਆ।
ਜੇ ਮੰਨ ਲਓ ਜੰਗ ਦਾ ਮਾਹੌਲ ਬਣਦਾ ਤੇ ਨੁਕਸਾਨ ਤੇ ਪੰਜਾਬ ਦਾ, ਪੰਜਾਬੀਆਂ ਦਾ ਸਰਹੱਦੀ।
ਹਾਂਜੀ, ਸਾਰੇ ਸਾਰਿਆਂ ਦਾ ਸਰਹੱਦੀ ਇਲਾਕੇ ਦਾ ਜ਼ਿਆਦਾ ਨੁਕਸਾਨ ਹੋਊਗਾ।
ਜੀ ਜੀ।
ਹਾਂਜੀ ਹਾਂਜੀ।
ਬਜ਼ੁਰਗੋ, ਤੁਸੀਂ ਕੋਈ ਤੁਹਾਡੇ ਸਮੇਂ ਮਾਹੌਲ ਇੱਥੇ ਕਿਵੇਂ ਦਾ?
ਨਹੀਂ, ਮਾਹੌਲ ਆਪਾਂ ਲੜਾਈ ਇਕਹੱਤਰ ਦੀ ਜਿਹੜੀ ਵੇਖੀ ਸੀ, ਉਹ ਛੋਟੇ ਹੁੰਦੇ ਅਜੇ।
ਅੱਛਾ ਜੀ।
ਤੇ ਉਦੋਂ ਦੇ ਐਵੇਂ ਤਿੰਨ ਕੁ ਸਾਲ ਦੇ ਹਨ।
ਵੱਡੇ ਕੀ ਦੱਸਦੇ ਨੇ ਉਸ ਲੜਾਈ?
ਵੱਡੇ ਦੀ ਲੜਾਈ ਆਂਦੇ ਵੀ ਲੜਾਈ ਹੁੰਦੀ ਮਾੜੀ ਆ ਤੇ ਜਿਆਦੀ।
ਅੱਛਾ ਜੀ।
ਆਹ, ਲੜਾਈ ਤੇ ਹੈਗੀ ਮਾੜੀ ਜਿਹਾ।
ਜੀ ਜੀ।
ਹਾਂਜੀ।
ਸਰਹੱਦੀ ਏਰੀਏ ਦੇ ਲੋਕ ਤੇ ਦੇਸ਼ ਦੇ ਲੋਕ ਨਹੀਂ ਚਾਹੁੰਦੇ ਕਿ ਇਸ ਤਰ੍ਹਾਂ ਦਾ।
ਨਾ ਨਹੀਂ, ਹਾਂਜੀ ਹਾਂਜੀ, ਨਾ ਲੱਗੇ, ਹਾਂਜੀ।
ਹਾਂ, ਨਹੀਂ, ਜੰਗ ਨਾ ਲੱਗੇ।
ਆ ਸਾਨੂੰ ਤੇ ਫਿਰ ਫਿਰ ਸਭ ਕੁਝ ਜੇ ਲੱਗ ਜੇ, ਡੰਗਰ ਵੱਛਾ ਕਿੱਧਰ ਅਸੀਂ ਜਾਵਾਂਗੇ ਤੇ ਕਿਸੇ ਨੂੰ।
ਜੀ ਜੀ।
ਹਾਂਜੀ ਆ।
ਸ਼ਹਿਰਾਂ ਦੇ ਵਿੱਚ ਲੋਕ ਪੈਟਰੋਲ ਪੰਪ ਤੋਂ ਤੇਲ ਪਵਾਈ ਜਾਂਦੇ ਆ, ਰਾਸ਼ਨ ਲਈ ਆਉਂਦੇ ਆ।
ਪਵਾਈ ਜਾਂਦੇ ਆ।
ਇਸ ਤਰ੍ਹਾਂ ਕੀ ਜੰਗ ਦਾ ਕੋਈ ਫਰਕ ਪਊਗਾ?
ਹਾਂਜੀ ਹਾਂਜੀ। ਹਾਂਜੀ।
ਕੋਈ ਨਹੀਂ ਜੀ, ਕੋਈ ਨਹੀਂ।
ਕੋਈ ਨਹੀਂ, ਏਦਾਂ ਫਰਕ ਤੇ ਕੋਈ ਨਹੀਂ ਪੈਣਾ ਜੀ। ਡਰਦੇ ਹੀ ਲੋਕ ਤੇਲ ਤੂਲ ਇਕੱਠਾ ਕਰੀ ਜਾਂਦੇ ਆ ਵੀ ਸੰਦਾਂ 'ਚ ਪਾਉਣ ਲਈ ਤੇ।
ਜੀ ਜੀ।
ਹਾਂਜੀ।
ਇੱਥੇ ਸਾਰੇ ਐ ਤੁਰੇ ਫਿਰਨ ਦਾ ਜੇ, ਵਧੀਆ ਚੰਗਾ ਮਾਹੌਲ ਜੇ।
ਅੱਛਾ ਜੀ। ਜੀ।
ਹਾਂਜੀ, ਪਹਿਲੇ ਵਾਂਗੂ ਹੀ ਆ।
ਤੇ ਹੁਣ ਅੱਜ ਰਾਤ ਦਾ ਜੇ ਕੰਮ ਆਂਦੇ ਪੂਰਾ ਖੜਕਣਾ ਕੰਮ।
ਨਹੀਂ, ਪਹਿਲੇ ਵਾਂਗੂ ਹੀ ਮਾਹੌਲ ਜੇ ਇੱਥੇ।
ਅੱਛਾ ਜੀ।
ਹਾਂਜੀ, ਉਸ ਤਰ੍ਹਾਂ ਦਾ ਹੀ, ਕੋਈ ਨਹੀਂ ਖਤਰਾ ਖੁਤਰਾ।
ਹਾਂ
ਜੀ। ਬਾਕੀ ਜੇ ਸਰ ਮੰਨ ਲਓ ਜੰਗ ਜਿਹੜੀ ਇਹ ਮਸਲੇ ਦਾ ਹੱਲ ਤਾਂ ਨਹੀਂ ਹੈ, ਕਿਵੇਂ
ਨਾ
ਹਾਂਜੀ, ਨਹੀਂ।
ਵੇਖਦੇ ਹੋ ਕਿ ਜੇਕਰ ਸਰਹੱਦੀ ਏਰੀਏ ਦੇ ਲੋਕਾਂ ਨੂੰ ਪਿੰਡ ਛੱਡ ਕੇ ਦੂਜੇ ਕਿਤੇ ਰਿਸ਼ਤੇਦਾਰ ਕੋਲ ਜਾਣਾ ਪੈਂਦਾ ਤਾਂ ਕਿੰਨੇ ਕੁ ਔਖਾ ਉਹ ਟਾਈਮ?
ਹਾਂਜੀ, ਬੜਾ ਬੜਾ ਮੁਸ਼ਕਲ ਹੋਣਾ ਜੇ।
ਔਖਾ ਬੜਾ ਕੰਮ।
ਜੀ ਜੀ।
ਹਾਂਜੀ, ਬੜਾ ਮੁਸ਼ਕਲ ਹੋਣਾ ਜੇ।
ਮਗਰੋਂ ਘਰ ਲੋਕਾਂ ਨੇ ਉਂਝ ਭਾਂਡੇ ਚੁੱਕ ਕੇ ਲੈ ਜਾਣੇ ਆ।
ਵੀਰ ਜੀ, ਤੁਸੀਂ ਦੱਸ ਸਕਦੇ?
ਬਹੁਤ ਮੁਸ਼ਕਿਲ ਹੈ ਜੀ
ਜੀ ਜੀ।
ਇਹ ਜੇ ਇੱਥੋਂ ਛੱਡ ਕੇ ਘਰ ਅਸੀਂ ਗਾਂਹ ਚਲ ਗਏ, ਸਾਡੇ ਦਾਣੇ ਜਿਹੜੇ ਫੱਕਾ ਉਹ ਲੋਕਾਂ ਨੇ ਲੁੱਟ ਲੈਣੇ ਆ, ਭਾਂਡੇ ਆ ਚੁੱਕ ਕੇ ਗਾਂਹ ਜਾਣੇ ਆ, ਆ ਅਮਲੀਆਂ ਲੈ ਜਾਣੇ ਆ।
ਜੀ ਜੀ। ਜੀ ਜੀ।
ਕੋਈ ਫਾਇਦਾ ਤੇ ਨਹੀਂ ਨਾ ਗੱਲ ਦਾ। ਆਪਣੇ ਘਰ ਤੇ ਆ, ਤੇ ਆਪਣੇ ਘਰ ਨੂੰ ਬੈਠੇ ਆ ਅਰਮਾਨ ਨਾਲ,
ਪਹਿਲੀਆਂ ਜ- ਪਹਿਲੀਆਂ ਜੰਗਾਂ 'ਚ ਵੀ ਇਦਾਂ ਹੀ ਹੁੰਦਾ ਆ।
ਜੀ।
ਗੱਲ ਕੋਈ ਨਹੀਂ, ਭਾਵੇਂ ਚਾਰ ਨਾ ਖਾ ਲਾ ਦੋ ਫੁਲਕੇ, ਤੇ ਉਥੇ ਬਗਾਨੇ ਘਰ ਝਾਕੇਗਾ ਚੁੱਲ੍ਹੇ ਵੱਲ ਨੂੰ ਕਦੋਂ ਪੱਕਦੀ ਤੇ ਕਦੋਂ ਖਾਂਦੇ।
ਹੂੰ। ਆਪ ਤੇ ਚੱਲ ਜਾਓਗੇ, ਫਿਰ ਮਾਲ ਡੰਗਰ ਲੈ ਕੇ ਬੰਦਾ ਕਿੱਥੇ ਜਾਊ?
ਆਹੋ, ਉਹ ਵੀ ਮੁਸ਼ਕਲ ਹੋ ਜਾਂਦਾ ਕੰਮ ਆਹ ਚੱਕਰ 'ਚ।
ਵੀਰ ਜੀ, ਫਿਰ ਨੁਕਸਾਨ ਜਿਹੜਾ ਵਾ ਉਹ ਸਰਹੱਦੀ ਏਰੀਏ ਦੇ ਲੋਕਾਂ ਦਾ ਹੋਣਾ ਇਹ।
ਨੁਕਸਾਨ ਤੇ ਵੀਰ ਜੀ ਬਹੁਤ ਜ਼ਿਆਦਾ ਹੋਣਾ। ਤੇ ਅੱਗੇ ਵੀ ਚਲੋ ਅਸੀਂ ਤੇ ਛੋਟੇ ਆ, ਅੱਗੇ ਬਜ਼ੁਰਗ ਦੱਸਦੇ ਆ ਵੀ ਕਦੋਂ ਪਹਿਲੋਂ ਜੰਗਾਂ ਹੋਈਆਂ ਸੀ, ਲੜਾਈ ਲੱਗੀ ਸੀ, ਉਦੋਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ।
ਜੀ ਜੀ। ਜੀ ਜੀ।
ਵੀ ਘਰੋਂ ਬੇਘਰ ਹੋ ਗਏ ਸੀ ਲੋਕ, ਵੀ ਕਿਸੇ ਨੂੰ ਮੰਨ ਲਓ ਡੰਗਰ ਕੋਈ ਉਧਰੋਂ ਚੋਰੀ ਕਰੀ ਜਾਂਦਾ, ਕੋਈ ਇਧਰੋਂ ਲਈ ਜਾਂਦਾ ਸੀ ਇੱਕ ਦੂਜੇ ਦੇ।
ਜੀ ਜੀ।
ਮੰਨ ਲਓ ਪਾਕਿਸਤਾਨ ਵਾਲੇ ਪਾਕਿਸਤਾਨ ਵਾਲੇ ਲੁੱਟੀ ਜਾਂਦੇ ਸੀ, ਜੇ ਆਪਣੇ ਵਾਲੇ ਇਹ ਉਧਰੋਂ ਲਈ ਆਉਂਦੇ ਸੀ। ਤੇ ਮੰਨ ਲਓ ਵੀ ਤੁਹਾਨੂੰ ਸਰਹੱਦੀ ਇਲਾਕਾ ਹੈ, ਔਖਾ ਹੈ ਸਮਾਨ ਕੱਢਣਾ।
ਜੀ
ਮੰਨ ਲਓ ਹਰ ਕੋਈ ਚੀਜ਼ ਆ, ਡੰਗਰ ਆ, ਸਾਰਾ ਕਣਕ ਦਾਣਾ ਸਾਰਾ ਕੁਝ ਘਰੇ ਪਿਆ, ਸਮਾਨ ਸਾਰਾ ਆ, ਤੇ ਇੰਨਾ ਸਮਾਨ ਅਸੀਂ ਕਿੱਥੇ ਖੜਾਂਗੇ?
ਜੀ ਜੀ
ਮੰਨ ਲਓ ਹੁਣ ਮੰਨ ਲਓ ਇੱਕ ਥਾਂ ਤੇ ਤੇ ਜਗ੍ਹਾ ਤੇ ਮੰਨ ਲਓ ਇੱਥੋਂ ਹੀ ਸਮਾਨ ਲੈ ਕੇ ਤੇ ਉੱਥੇ ਕਿਹੜੀ ਲੜਾਈ ਨਹੀਂ ਲੱਗਣੀ?
ਜੀ ਜੀ।
ਜੇ ਪਿੱਛੇ ਹਟ ਜਾਂਗੇ ਤੇ ਨੁਕਸਾਨ ਤੇ ਉੱਥੇ ਵੀ ਹੋਣਾ ਹੈ।
ਕੋਈ ਲੌਸਮੈਂਟ ਵੀ ਹੋਈ ਹੈ ਕੋਈ ਪਿੰਡ ਖਾਲੀ ਕਰਨ ਦੀ ਕੋਈ
ਨਹੀਂ, ਸਾਡੇ ਕੋਈ ਨਹੀਂ ਹਲੇ ਲੌਸਮੈਂਟ ਹੋਈ, ਹਲੇ ਕੋਈ ਵੀ ਨਹੀਂ। ਹਾਂਜੀ
ਅਫਵਾਹਾਂ ਹੀ?
ਨਾ ਕਿਸੇ ਨੇ ਸਾਡੇ ਪਿੰਡ ਚੋਂ ਖੜਿਆ ਹੀ ਆ।
ਹਾਂਜੀ, ਕੋਈ ਵੀ ਨਹੀਂ। ਸਾਡੇ ਤੇ ਹਲੇ ਵੀਰ ਜੀ ਕੋਈ ਮਾਹੌਲ ਚਾਲ ਦਾ ਲੜਾਈ ਦਾ ਹੈਗਾ ਵੀ ਨਹੀਂ ਆ।
ਜੀ ਜੀ।
ਸਾਡੇ ਕੋਈ ਇੱਥੇ ਟੈਂਕ ਨਹੀਂ, ਕੋਈ ਇੱਥੇ ਫੌਜ ਆਰਮੀ ਨਹੀਂ ਚੜੀ।
ਜੀ ਜੀ।
ਕੋਹੇ ਨੇ ਉਹਨੇ ਆਣ ਕੇ ਆਖਿਆ ਨਹੀਂ ਵੀ ਤੁਸੀਂ ਲਾਈਟਾਂ ਬੰਦ ਕਰ ਦਿਓ, ਰਾਤ ਨੂੰ ਜਗਾਇਆ ਨਾ ਕਰੋ, ਵੀ ਚੁੱਪ ਸ਼ਾਂਤੀ ਆ।
ਜੀ
ਤੇ ਇਹ ਵੇਖੋ ਵੀ ਮੋਬਾਈਲਾਂ ਵਾਲੇ ਜ਼ਿਆਦੇ, ਕਿਹੜੇ ਸ਼ਹਿਰਾਂ ਵਾਲੇ ਲੋਕ ਆ, ਇਹ ਜ਼ਿਆਦੇ ਥੋੜੀ ਜੀ ਗੱਲ ਤੋਂ ਇੰਨੀ ਜ਼ਿਆਦੀ ਗੱਲ ਬਣਾਈ ਜਾਂਦੇ ਆ ਇੱਕ ਦੂਜੇ ਨਾਲ। ਉਦਾਂ ਭਾਵੇਂ ਜੰਗ ਲੱਗੇ ਨਾ ਲੱਗੇ, ਇਹਨਾਂ ਜੰਗ ਜ਼ਰੂਰ ਲਾ ਦੇਣੀ ਜੋ।
ਪਰ ਸਰਹੱਦੀ ਏਰੀਏ ਦੇ ਲੋਕ ਜਿਨ੍ਹਾਂ ਨੇ ਮਿਹਨਤ ਦੇ ਨਾਲ ਘਰ ਬਣਾਏ ਨੇ, ਨਾ ਤਾਂ ਉਹ ਇਹੀ ਅਰਦਾਸ ਵੀ ਇਹੀ ਕਰ ਰਹੇ ਨੇ ਕਿ ਨਾ ਤਾਂ ਕੋਈ ਅਫਵਾਹ ਫੈਲਾਈ ਜਾਵੇ ਅਤੇ ਨਾ ਹੀ ਜੰਗ ਵਰਗੇ ਮਾਹੌਲ ਦੀ ਜਿਹੜੀ ਹੈ ਉਹ ਸੋਸ਼ਲ ਮੀਡੀਆ ਰਾਹੀਂ ਵੀ ਸਿਰਜਣਾ ਕੀਤੀ ਜਾਵੇ, ਕਿਉਂਕਿ ਦੋਸਤੋ, ਜਿਨ੍ਹਾਂ ਨੇ ਉਹ ਸੰਤਾਪ ਆਪਣੇ ਸਿਰਾਂ ਦੇ ਉੱਪਰ ਹੰਢਾਇਆ ਹੈ, ਉਹ ਕਦੇ ਨਹੀਂ ਚਾਹੁੰਦੇ ਕਿ ਦੋਵਾਂ ਦੇਸ਼ਾਂ ਦੇ ਵਿਚਾਲੇ ਜੰਗ ਲੱਗੇ। ਤਾਂ ਉਹਨਾਂ ਦੇ ਨਾਲ ਅੱਜ ਸਾਡੀ ਜਿਹੜੀ ਹੈ ਉਹ ਇੱਥੇ ਗੱਲਬਾਤ ਹੋਈ। ਬਿਲਕੁਲ ਨੌਸ਼ਹਿਰਾ ਢਾਲਾ ਇਹ ਪਿੰਡ ਹੈ ਜੀ ਬਾਰਡਰ ਦਾ, ਇਸ ਤੋਂ ਅੱਗੇ ਪਾਕਿਸਤਾਨ ਹੈ। ਪਾਕਿਸਤਾਨ ਦਾ ਇਸ ਤੋਂ ਅੱਗੇ ਅ, ਬਿਲਕੁਲ ਨਜ਼ਦੀਕ ਪਿੰਡ ਜਿਸ ਦਾ ਨਾਮ ਘੁਰਕੀ ਹੈ। ਜਦੋਂ ਕਿ ਸੰਨ ਇਕਹੱਤਰ ਦੇ ਵਿੱਚ ਜਦੋਂ ਜੰਗ ਲੱਗੀ ਤਾਂ ਇੱਥੋਂ ਭਾਰਤੀ ਫੌਜਾਂ ਨੇ ਉਸ ਪਿੰਡ ਤੇ ਕਬਜ਼ਾ ਕਰ ਲਿਆ ਸੀ ਅਤੇ ਇੱਥੋਂ ਗੱਲਬਾਤ ਦੇ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਪਾਕਿਸਤਾਨ ਦੀ ਫੌਜ ਨੇ ਸ਼ੀਨੇ ਪਿੰਡ ਤੇ ਉਸ ਵੇਲੇ ਕਬਜ਼ਾ ਕਰ ਲਿਆ ਸੀ। ਤਾਂ ਸਰਹੱਦੀ ਏਰੀਏ ਦੇ ਲੋਕ ਕਤਈ ਨਹੀਂ ਚਾਹੁੰਦੇ ਕਿ ਇੱਥੇ ਜੰਗ ਵਰਗਾ ਮਾਹੌਲ ਬਣੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇੱਥੋਂ ਉੱਠ ਕੇ ਜਦੋਂ ਆਪਣੇ ਰਿਸ਼ਤੇਦਾਰਾਂ ਦੇ ਘਰਾਂ ਦੇ ਵਿੱਚ ਰਹਿਣਾ ਪਵੇ ਤਾਂ ਅਸੀਂ ਕਿੰਨਾ ਕੁ ਸਮਾਂ ਉੱਥੇ ਜਿਹੜਾ ਉਹ ਰਹਿ ਸਕਦੇ ਹਾਂ, ਸਾਡੇ ਕੋਲ ਨਹੀਂ ਰਹਿ ਹੋਣਾ। ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਇਹ ਅਸੀਂ ਜ਼ਮੀਨੀ ਪੱਧਰ ਤੇ ਇਸ ਗਰਾਊਂਡ ਜ਼ੀਰੋ ਤੋਂ ਤੁਹਾਡੇ ਨਾਲ ਅਸੀਂ ਬਣੇ ਆ। ਨੌਸ਼ਹਿਰਾ ਢਾਲਾ ਪਿੰਡ ਹੈ, ਭਾਰਤ ਪਾਕਿਸਤਾਨ ਦੀ ਸਰਹੱਦ ਤੇ ਪਿੰਡ ਹੈ। ਗੁਰੂ ਘਰ ਵੀ ਤੁਸੀਂ ਵੇਖ ਸਕਦੇ ਕਿ ਬਿਲਕੁਲ ਸਰਹੱਦ ਤੇ ਬਣੇ ਗੁਰੂ ਘਰ ਦੀ ਤਸਵੀਰ ਵੀ ਵੇਖ ਸਕਦੇ ਕਿ ਇੱਥੇ ਬਿਲਕੁਲ ਤਾਰਾਂ ਦੇ ਪਾਸ ਜਿਹੜੇ ਇੱਥੇ ਕੁਝ ਬਜ਼ੁਰਗਾਂ ਦੇ ਨਾਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਨੇ ਇਹੀ ਪ੍ਰਮਾਤਮਾ ਪ੍ਰਮਾਤਮਾ ਗਾੜੀ ਵੀ ਅਰਦਾਸ ਕੀਤੀ ਹੈ ਕਿ ਅਜਿਹਾ ਮਾਹੌਲ ਨਾ ਸਿਰਜਿਆ ਜਾਵੇ ਤੇ ਨਾ ਹੀ ਅਜਿਹਾ ਮਾਹੌਲ ਬਣੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।